ਅੱਛਾ ਜੀ।
ਬੋਤਾ ਪੂਰਾ ਨਰੋਆ। ਅਸੀਂ ਆਖਿਆ ਵੀ ਚੱਲ ਹੁਣ ਮੋਠ ਵੱਢਦੇ ਆਂ, ਵੀ ਬੋਤੇ ਨੂੰ ਰੱਜ ਲੈਣ ਦੇ, ਇੱਥੇ ਕਿਹੜਾ ਤੋੜਾ, ਮੋਠ ਬਥੇਰੇ ਨੇ। ਬੋਤਾ ਤਾਂ ਕਹਿੰਦਾ ਮੋਠਾਂ 'ਚ ਛੱਡਤਾ। ਅੱਛਾ। ਜਦੋਂ ਕਹਿੰਦਾ ਭਾਈ ਅਸੀਂ ਆਥਣੇ ਮੋਠ ਵੱਢ ਕੇ ਹਟੇ, ਬੋਤਾ ਸਾਨੂੰ ਥਿਆਇਆ ਨਾ। ਅੱਛਾ। ਮੋਠਾਂ 'ਚ ਰੁਲ ਗਿਆ। ਜੋ ਮੋਠਾਂ 'ਚ ਰੁਲ ਗਿਆ, ਨਾ ਥਿਆਇਆ, ਅਸੀਂ ਹੌਲੀ ਹੌਲੀ ਭਾਲ ਭੂਲ ਕੇ, ਦਿਨ ਛਿਪ ਗਿਆ, ਘਰ ਨੂੰ ਆ ਗਏ। ਹਾਂ। ਬੋਤਾ ਤਾਂ ਕਹਿੰਦਾ ਦੋ ਚਾਰ ਦਿਨਾਂ ਦੇ ਵਿੱਚ ਨਹੀਂ, ਨਾ ਹੀ ਸਾਨੂੰ ਕਿਤੋਂ ਲੱਭਿਆ। ਅੱਛਾ। ਐਤਨੇ ਕਹਿੰਦਾ ਮੂਹਰੇ ਆ ਗਿਆ ਸਿਆਲ। ਹਾਂ। ਅਸੀਂ ਸਣ ਦੇ ਗਰਨੇ ਕੱਢੀ ਜਾਂਦੇ ਹਾਂ ਸੱਥ 'ਚ ਬੈਠੇ। ਹਾਂ। ਮੇਰੀ ਮਾਂ ਨੇ ਤਾਂ ਕਹਿੰਦਾ ਸੇਰ ਪੱਕਾ ਮਾਰਿਆ ਬਾਜਰਾ, ਤੇ ਸੇਰ ਪੱਕੇ ਮਾਰੇ ਮੋਠ, ਖਿਚੜੀ ਧਰਤੀ। ਹਾਂ। ਹਾਰੇ 'ਚ। ਹਾਂ। ਹਾਰੇ 'ਚ ਧਰੀ ਖਿਚੜੀ ਤੌੜੀ 'ਚ, ਉੱਤੇ ਦੇਤਾ ਚਾਪੜ। ਹਾਂ। ਬੋਕਣ ਤੌੜੀ 'ਚ। ਮੇਰੀ ਮਾਂ ਨੇ ਮਾਰੀ ਹਾਕ, ਵੇ ਪੁੱਤ ਆਇਓ ਘਰੇ, ਆਇਓ ਘਰੇ, ਬੋਤਾ ਥਿਆ ਗਿਆ। ਕਹਿੰਦੇ ਬੋਤਾ ਕਿੱਥੇ ਮਾਤਾ? ਕਹਿੰਦੀ ਹਾਰੇ ਦੇ ਵਿੱਚ ਨਾ ਤੌੜੀ 'ਚ ਬੋਕਦਾ।